ਹਾਂ ਜੀ ਸਤ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਜਾਂ ਸਾਡੀ ਗਰੀਬੀ ਨਹੀਂ ਦੂਰ ਹੁੰਦੀ ਘਰ ਦੇ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਬੰਦ ਹੋ ਚੁੱਕੇ ਨੇ ਚੱਲਦਾ ਚੱਲਦਾ ਕਾਰੋਬਾਰ ਵੀ ਬੰਦ ਹੋ ਚੁੱਕਿਆ ਹੈ ਤਾਂ ਉਹਨਾਂ ਦੇ ਲਈ ਅਸੀਂ ਅੱਜ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਆ ਇਹ ਉਪਾਅ ਨੂੰ ਰਾਤ ਨੂੰ ਸੌਣ ਦੇ ਸਮੇਂ ਤੁਸੀਂ ਕਰਨਾ ਹੈ ਰਾਤ ਨੂੰ ਸੌਣ ਦੇ ਸਮੇਂ ਸਹਰਾਣੇ ਦੇ ਥੱਲੇ ਰੱਖ ਕੇ ਇਹ ਇੱਕ ਚੀਜ਼ ਨੂੰ ਤੁਸੀਂ ਸੌਂ ਜਾਣਾ ਹੈ ਤੁਸੀਂ ਉਹ ਕਿਹੜੀ ਚੀਜ਼ ਹੈ ਜਿਸ ਨੂੰ ਸਹਰਾਣੇ ਦੇ ਥੱਲੇ ਰੱਖਣਾ ਹੈ ਇਹ ਉਪਾਅ ਇੱਕ ਛੋਟਾ ਜਿਹਾ ਉਪਾਅ ਹੈ ਤੇ ਉਪਾਅ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਚੁੰਬਕ ਵਾਂਗ ਖਿੱਚਿਆ ਆਵੇਗਾ ਇਹੀ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲੇ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣਾ ਸੋ ਏਸੇ ਤਰ੍ਹਾਂ ਰਾਤ ਨੂੰ ਸੌਂਦੇ ਸਮੇਂ ਅਸੀਂ ਜੇਕਰ ਕੋਜ ਕੇ ਚੀਜ਼ਾਂ ਆਪਣੇ ਸਿਰ ਦੇ ਕੋਲ ਰੱਖ ਕੇ ਸੌਣੇ ਹਾਂ ਤਾਂ ਵਾਸਤੂ ਸ਼ਾਸਤਰ ਦੇ ਅਨੁਸਾਰ ਇਨ੍ਹਾਂ ਸਾਰੀਆਂ ਚੀਜ਼ਾਂ ਦਾ ਸਾਡੀ ਮਾਨਸਿਕ ਸਿਹਤ ਤੇ ਡੂੰਗਾ ਪ੍ਰਭਾਵ ਪੈਂਦਾ ਹੈ। ਵਾਸਤੂ ਸ਼ਾਸਤਰ ਮੰਨਦਾ ਹੈ ਕਿ ਕੁਝ ਖਾਸ ਚੀਜ਼ਾਂ ਹਨ ਜਿਨ੍ਹਾਂ ਨੂੰ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੌਣ ਦੇ ਨਾਲ ਸਾਡੀ ਸਿਹਤ, ਕੈਰੀਅਰ ਤੇ ਧਨ ਤੇ ਅਪਾਰ ਕਿਰਪਾ ਹੁੰਦੀ ਹੈ। ਸਾਡੇ ਸਾਡੇ ਕਾਰੋਬਾਰ ਤੇ ਵੀ ਅਸਰ ਪੈਂਦਾ ਹੈ ਤੇ ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੇ ਵਿੱਚ ਰੱਖੀ ਹੋਈ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਪ੍ਰਭਾਵ ਸਾਡੇ ਘਰ ਦੇ ਹਰ ਇੱਕ ਮੈਂਬਰ ਤੇ ਤੇ ਹਰ ਇੱਕ ਚੀਜ਼ ਤੇ ਜ਼ਰੂਰ ਪੈਂਦਾ ਹੈ ਤੇ ਇਸ ਦੇ ਨਾਲ ਨਾਲ ਇਹ ਬਹੁਤ ਘੱਟ ਲੋਕ ਜਾਣਦੇ ਨੇ ਕਿ ਸੌਂਦੇ ਸਮੇਂ ਵੀ ਤੁਸੀਂ ਜਿਸ ਚੀਜ਼ ਨੂੰ ਆਪਣੇ ਸਹਰਾਣੇ ਹੇਠ ਰੱਖ ਕੇ ਸੌਂਦੇ ਹੋ ਤੇ ਉਸ ਦਾ ਤੁਹਾਡੀ ਜ਼ਿੰਦਗੀ ਤੇ ਕੀ ਅਸਰ ਪੈ ਸਕਦਾ ਹੈ ਇਸੇ ਤਰ੍ਹਾਂ ਵਾਸਤੂ ਸ਼ਾਸਤਰ ਮੰਨਦਾ ਹੈ ਕਿ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਨੇੜੇ ਰੱਖ ਕੇ ਸੌਣੇ ਆ ਤਾਂ ਕਦੇ ਪੈਸਿਆਂ ਦੀ ਤੰਗੀ ਨਹੀਂ ਹੋਵੇਗੀ ਕੰਮ ਦੇ ਜ਼ਿਆਦਾ ਹੋਣ ਨਾਲ ਲਗਾਤਾਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਇਸ ਕਰਕੇ ਵਾਸਤੂ ਸ਼ਾਸਤਰ ਦੇ ਅਨੁਸਾਰ ਸੌਂਦੇ ਸਮੇਂ ਸਿਰਹਾਣੇ ਦੇ ਹੇਠਾਂ ਕੁਝ ਇਹੋ ਜਿਹੀਆਂ ਚੀਜ਼ਾਂ ਰੱਖਣ ਨੂੰ ਕਿਹਾ ਗਿਆ ਹੈ जीएसडी ਨਾਲ ਵਿਅਕਤੀ ਨੂੰ ਮਾਨਸਿਕ ਸ਼ਾਂਤੀ ਤੇ ਆਰਥਿਕ ਤੰਗੀ ਤੋਂ ਛੁਟਕਾਰਾ ਮਿਲ ਸਕਦਾ ਹੈ ਤੇ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹ ਚੀਜ਼ਾਂ ਦੱਸਾਂਗੇ ਕਿ ਉਹ ਕਿਹੜੀਆਂ ਚੀਜ਼ਾਂ ਨੇ ਜੋ ਸਹਰਾਣੇ ਦੇ ਥੱਲੇ ਰੱਖਣੀਆਂ ਚਾਹੀਦੀਆਂ ਹਨ ਤੇ ਕਿਹੜੀਆਂ ਚੀਜ਼ਾਂ ਸਾਨੂੰ ਨਹੀਂ ਰੱਖਣੀਆਂ ਚਾਹੀਦੀਆਂ ਸਭ ਤੋਂ ਪਹਿਲੀ ਚੀਜ਼ ਦੀ ਝੇਕਰ ਗੱਲ ਕਰੀਏ ਤਾਂ ਸਿਕਾ ਜੇਕਰ ਤੁਹਾਨੂੰ ਕਿਸੇ ਰੋਗ ਨੇ ਘੇਰਿਆ ਹੋਇਆ ਹੈ ਤੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਬਿਮਾਰ ਹੋ ਤਾਂ ਸੌਂਦੇ ਸਮੇਂ ਆਪਣੇ ਸਿਰਹਾਣੇ ਦੇ ਥੱਲੇ ਪੂਰਬ ਦਿਸ਼ਾ ਦੇ ਵੱਲ ਇੱਕ ਸਿੱਕਾ ਰੱਖ ਕੇ ਤੁਸੀਂ ਸੌ ਜਾਓ ਤੇ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਜਲਦੀ ਹੀ ਰੋਗਾਂ ਤੋਂ ਮੁਕਤੀ ਮਿਲੇਗੀ ਤੇ ਜਿਹੜਾ ਵੀ ਤੁਹਾਨੂੰ ਸਰੀਰਕ ਤੌਰ ਤੇ ਦੁੱਖ ਤਕਲੀਫ ਹੈ ਉਹ ਦੂਰ ਹੋਵੇਗਾ ਇਸ ਤੋਂ ਇਲਾਵਾ ਹਰੀ ਇਲਾਇਚੀ ਜੇਕਰ ਕਈ ਦਿਨਾਂ ਤੋਂ ਤੁਹਾਨੂੰ ਗੂੜੀ ਤੇ ਚੰਗੀ ਨੀਂਦ ਨਹੀਂ ਆ ਰਹੀ ਤਾਂ ਤੁਸੀਂ ਆਪਣੀ ਸਹਰਾਣੀ ਦੇ ਥੱਲੇ ਸੌਂਫ ਦੇ ਨਾਲ ਨਾਲ ਹਰੀ ਇਲਾਇਚੀ ਵੀ ਰੱਖ ਕੇ ਸੌ ਸਕਦੇ ਹੋ ਇਸ ਤਰ੍ਹਾਂ ਕਰਨ ਦੇ ਨਾਲ ਗੂੜੀ ਨੀਂਦ ਆਉਣ ਲੱਗਦੀ ਸੋ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਅਸੀਂ ਸੌਂਫ ਦੀ ਵਸਤੂ ਸ਼ਾਸਤਰ ਚ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਸਹਰਾਣੀ ਦੇ ਥੱਲੇ ਥੋੜੀ ਜਿਹੀ ਸੌਂਫ ਰੱਖ ਕੇ ਸੌ ਜਾਓ ਤਾ ਤੁਹਾਡੀ ਕੁੰਡਲੀ ਦੇ ਵਿੱਚ ਮੌਜੂਦ ਰਾਹੂ ਦੋਸ਼ ਤੋਂ ਤੁਹਾਨੂੰ ਮੁਕਤੀ ਮਿਲੇਗੀ ਤੇ ਮਾਨਸਿਕ ਪਰੇਸ਼ਾਨੀਆਂ ਤੋਂ ਵੀ ਛੁਟਕਾਰਾ ਮਿਲੇਗਾ ਤੇ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਲਸਣ ਦੀ ਲਸਣ ਸਿਰਫ ਸਾਡੇ ਖਾਣੇ ਨੂੰ ਹੀ ਸਵਾਦ ਨਹੀਂ ਬਣਾਉਂਦਾ ਸਾਡੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਵੀ ਦੂਰ ਕਰਦਾ ਹੈ ਉਹ ਇਸ ਤਰ੍ਹਾਂ ਕਿ ਜੇਕਰ ਲਸਣ ਦੀਆਂ ਕੁਝ ਕਲੀਆਂ ਨੂੰ ਤੁਸੀਂ ਆਪਣੇ ਸਹਰਾਣੀ ਦੇ ਥੱਲੇ ਰੱਖ ਕੇ ਸੌਣੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਵਧੇਗਾ ਤਿੰਨ ਨਾਲ ਹੀ ਤੁਹਾਨੂੰ ਚੰਗੀ ਨੀਂਦ ਵੀ ਆਵੇਗੀ ਜਿਹੜੇ ਲੋਕ ਕਹਿੰਦੇ ਆ ਨਾ ਕਿ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਖਲੇਸ ਰਹਿੰਦਾ ਹੈ ਤੇ ਉਹ ਮਕਰਾਤਮਕ ਊਰਜਾ ਦਾ ਪ੍ਰਭਾਵ ਉਹਨਾਂ ਦੇ ਘਰ ਦੇ ਵਿੱਚ ਵੱਧਦਾ ਹੈ ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਲੜਾਈ ਖਲੇਸ ਵੀ ਵੱਧ ਰਿਹਾ ਹੈ ਸੋ ਉਹ ਇਸ ਉਪਾਅ ਨੂੰ ਜ਼ਰੂਰ ਕਰਨ ਰਾਤ ਨੂੰ ਸੌਣ ਦੇ ਸਮੇਂ ਆਪਣੀ ਸਰਾਣੀ ਦੇ ਥੱਲੇ ਇੱਕ ਦੋ ਕਲੀਆਂ ਲਸਣ ਦੀਆਂ ਜ਼ਰੂਰ ਰੱਖ ਕੇ ਸੌਂਿਆ ਕਰੇ ਤੇ ਅਗਲੀ ਗੱਲ ਕਰਦੇ ਆ ਚਾਕੂ ਜੇਕਰ ਤੁਹਾਡੇ ਬੱਚੇ ਵੀ ਰਾਤ ਨੂੰ ਸੌਂਦੇ ਸਮੇਂ ਅਚਾਨਕ ਡਰ ਕੇ ਉੱਠ ਜਾਂਦੇ ਹਨ ਤੇ ਜਾਂ ਫਿਰ ਤੁਹਾਨੂੰ ਰਾਤ ਦੇ ਸਮੇਂ ਸੌਣ ਦੇ ਸਮੇਂ ਡਰ ਲੱਗਦਾ ਹੈ ਤਾਂ ਵਸਤੂ ਸ਼ਾਸਤਰ ਦੇ ਅਨੁਸਾਰ ਤੁਹਾਨੂੰ ਬੱਚਿਆਂ ਦੇ ਸਰਾਣੇ ਦੇ نیچے ਜਾਂ ਫਿਰ ਆਪਣੇ ਸਰਾਣੇ ਦੇ نیچے ਚਾਕੂ ਰੱਖ ਕੇ ਸੌਣਾ ਚਾਹੀਦਾ ਹੈ ਇਸ ਤਰ੍ਹਾਂ ਕਰਨ ਦੇ ਨਾਲ ਬੱਚਿਆਂ ਨੂੰ ਡਰਾਮੇ ਸੁਪਨੇ ਨਹੀਂ ਆਉਂਦੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਸਮਾ ਚੰਗਾ ਨਹੀਂ ਚੱਲ ਰਿਹਾ ਤੁਹਾਡੇ ਬਨੇ ਬਣਾਏ ਕੰਮ ਵਿਗੜ ਜਾਂਦੇ ਹਨ ਜਾਂ ਫਿਰ ਤੁਹਾਨੂੰ ਰਾਤ ਨੂੰ ਡਰਾਉਣੇ ਸੁਪਨੇ ਆਉਂਦੇ ਹਨ ਤਾਂ ਸਰਾਣੀ ਦੇ ਥੱਲੇ ਲੋਹੇ ਦੀਆਂ ਗੋਲੀਆਂ ਬਣਾ ਕੇ ਸੌ ਜਾਓ ਲੋਹੇ ਦੀਆਂ ਗੋਲੀਆਂ ਨਾ ਮਿਲਣ ਤਾਂ ਤੁਸੀਂ ਇਸ ਦੀ ਜਗ੍ਹਾ ਲੋਹੇ ਦੀ ਕੋਈ ਵੀ ਚੀਜ਼ ਜਿਵੇਂ ਲੋਹੇ ਦੀ ਚਾਬੀ ਜਾਂ ਕੈਂਚੀ ਵੀ ਰੱਖ ਸਕਦੇ ਹੋ ਕਿਉਂਕਿ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਰਾਹੂ ਤੇ ਕੇਤੂ ਦਾ ਪ੍ਰਭਾਵ ਵੀ ਦੂਰ ਹੁੰਦਾ ਹੈ ਤੇ ਜ਼ਿੰਦਗੀ ਦੇ ਵਿੱਚ ਸ਼ਾਂਤੀ ਆਉਂਦੀ ਹੈ ਇਸ ਤੋਂ ਇਲਾਵਾ ਗੀਤਾ ਜਾਂ ਸੁੰਦਰ ਕਾਂਡ ਵਸਤੂ ਸ਼ਾਸਤਰ ਦੇ ਅਨੁਸਾਰ ਸੌਂਦੇ ਸਮੇਂ ਸਰਾਣੇ ਦੇ ਥੱਲੇ ਗੀਤਾ ਜਾਂ ਫਿਰ ਸੁੰਦਰ ਕਾਂਡ ਸਾਨੂੰ ਰੱਖਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਸਵੇਰੇ ਉੱਠ ਕੇ ਗੀਤਾ ਜਾਂ ਸੁੰਦਰ ਕਾਂਡ ਦਾ ਪਾਠ ਵੀ ਕਰੋ ਇਸ ਦੇ ਨਾਲ ਮਨ ਤੁਹਾਡਾ ਸ਼ਾਂਤ ਰਹੇਗਾ ਤੇ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ ਵਸਤੂ ਦਾ ਇਹ ਉਪਾਏ ਕਰਨ ਦੇ ਨਾਲ ਮਨ ਨੂੰ ਸਥਿਰਤਾ ਮਿਲਦੀ ਹੈ ਤੇ ਤੁਸੀਂ ਆਪਣੇ ਕਾਰੋਬਾਰ ਕਮਾਕਾਰਾਂ ਦੇ ਵਿੱਚ ਵੀ ਬਿਹਤਰ ਪ੍ਰਦਰਸ਼ਨ ਕਰ ਸਕਦੇ ਹੋ ਇਹ ਵਾਸਤੇ ਟਿਪਸ ਜ਼ਿੰਦਗੀ ਵਿੱਚ ਤਰੱਕੀ ਨੂੰ ਵੀ ਦਰਸਾਉਂਦਾ ਹੈ ਇਸ ਦੇ ਨਾਲ ਨਾਲ ਜਿੰਨਾ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡਾ ਕਾਰੋਬਾਰ ਨਹੀਂ ਚੱਲ ਰਿਹਾ ਉਹ ਵੀ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਣ ਇਹ ਉਪਾਅ ਤੁਸੀਂ ਘਰ ਬੈਠੇ ਰਾਤ ਨੂੰ ਸੌਣ ਦੇ ਸਮੇਂ ਆਸਾਨੀ ਦੇ ਨਾਲ ਕਰ ਸਕਦੇ ਹੋ ਕਿ ਇਸ ਤੋਂ ਇਲਾਵਾ ਸਾਬਤ ਮੂੰਗ ਵਾਸਤੂ ਚ ਮੂੰਗ ਦੀ ਦਾਲ ਦਾ ਵੀ ਉਪਾਅ ਦੱਸਿਆ ਗਿਆ ਹੈ ਮੰਗਲਵਾਰ ਦੀ ਰਾਤ ਨੂੰ ਮੂੰਗ ਦਾਲ ਨੂੰ ਕਿਸੇ ਹਰੇ ਰੰਗ ਦੇ ਕੱਪੜੇ ਦੇ ਵਿੱਚ ਬੰਨ ਕੇ ਸਰਾਣੇ ਦੇ ਥੱਲੇ ਰੱਖ ਕੇ ਤੁਸੀਂ ਸੌ ਜਾਓ ਤੇ ਸਵੇਰੇ ਉੱਠ ਕੇ ਇਹ ਕਿਸੇ ਵੀ ਕੁਵਾਰੀ ਕੁੜੀ ਨੂੰ ਦਾਨ ਕਰ ਦਿਓ ਤੇ ਜਾਂ ਫਿਰ ਮੰਦਿਰ 'ਚ ਜਾ ਕੇ ਇਸ ਨੂੰ ਦੁਰਗਾ ਮਾਤਾ ਦੇ ਚਰਨਾਂ ਦੇ ਵਿੱਚ ਰੱਖ ਦਿਓ ਤੇ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਬੁੱਧ ਦਾ ਅਸ਼ੋਭ ਪ੍ਰਭਾਵ ਤੁਹਾਡਾ ਜਿਹੜਾ ਅਦੂਰ ਹੁੰਦਾ ਹੈ ਤੇ ਕੈਰੀਅਰ ਦੇ ਵਿੱਚ ਤੁਹਾਨੂੰ ਤਰੱਕੀ ਵੀ ਮਿਲਦੀ ਹੈ ਤੇ ਇਸ ਤੋਂ ਇਲਾਵਾ ਪਾਣੀ ਜੇਕਰ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਕਈ ਦਿਨਾਂ ਤੋਂ ਪਰੇਸ਼ਾਨ ਹੋ ਤਾਂ ਵਾਸਤੂ ਸ਼ਾਸਤਰ ਦੱਸਦਾ ਹੈ ਕਿ ਤੁਹਾਨੂੰ ਸੌਂਦੇ ਸਮੇਂ ਤਾਂਬੇ ਦੀ ਗੜਵੀ ਵਿੱਚ ਪਾਣੀ ਪਾ ਕੇ ਆਪਣੀ ਸਹਰਾਣੀ ਰੱਖ ਕੇ ਸੌਣਾ ਚਾਹੀਦਾ ਹੈ ਤੇ ਸਵੇਰੇ ਉੱਠਣ ਤੋਂ ਬਾਅਦ ਇਸ ਪਾਣੀ ਨੂੰ ਆਪਣੇ ਘਰ 'ਚ ਲੱਗੇ ਦਰਖਤਾਂ ਦੇ ਵਿੱਚ ਪਾ ਦਿਓ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਆਪਣੀ ਸਿਹਤ ਨਾਲ ਜੁੜੀਆਂ ਮੁਸ਼ਕਲਾਂ ਤੋਂ ਲਾਭ ਮਿਲੇਗਾ ਤੇ ਇਸ ਤੋਂ ਇਲਾਵਾ ਐਤਵਾਰ ਨੂੰ ਸੌਂਦੇ ਸਮੇਂ ਇੱਕ ਗਲਾਸ ਚ ਦੁੱਧ ਭਰੋ ਤੇ ਦੁੱਧ ਨਾਲ ਭਰੇ ਇਸ ਗਲਾਸ ਨੂੰ ਆਪਣੇ ਸਰਾਣੇ ਥੱਲੇ ਰੱਖ ਕੇ ਸੌ ਜਾਓ ਗਲਾਸ ਰੱਖਦੇ ਸਮੇਂ ਸਾਵਧਾਨੀ ਵਰਤੋ ਤਾਂ ਜੋ ਤੁਹਾਡੇ ਹੱਥ ਨਾਲ ਇਹ ਦੁੱਧ ਦਾ ਗਲਾਸ ਡਿੱਗ ਨਾ ਜਾਵੇ ਸਵੇਰੇ ਉੱਠ ਕੇ ਫਰੈਸ਼ ਹੋ ਕੇ ਉਸ ਤੋਂ ਬਾਅਦ ਤੁਸੀਂ ਇਸ ਦੁੱਧ ਨੂੰ ਲੈ ਜਾ ਕੇ ਕਿਸੇ ਕਿੱਕਰ ਦੇ درخت ਦੀ ਚਾੜ ਦੇ ਵਿੱਚ ਪਾ ਦਿਓ ਤੇ ਐਤਵਾਰ ਨੂੰ ਇਹ ਉਪਾਕਰਨ ਦੇ ਨਾਲ ਤਨ ਸੰਬੰਧੀ ਮੁਸ਼ਕਲਾਂ ਤੁਹਾਡੀਆਂ ਜਿਹੜੀਆਂ ਨੇ ਉਹ ਦੂਰ ਹੋ ਜਾਣਗੀਆਂ ਤੇ ਇਸ ਤੋਂ ਇਲਾਵਾ ਸੰਧੂਰ ਇਸ ਨੂੰ ਬਹੁਤ ਹੀ ਲਾਭਕਾਰੀ ਮੰਨਿਆ ਜਾਂਦਾ ਹੈ ਤੇ ਇਸ ਲਈ ਸੋਮਵਾਰ ਦਾ ਦਿਨ ਸਭ ਤੋਂ ਉਤਮ ਹੈ ਇਸ ਦਿਨ ਸਰਾਣੇ ਦੇ ਥੱਲੇ ਸੰਧੂਰ ਦੀ ਛੋਟੀ ਜਿਹੀ ਡੱਬੀ ਰੱਖ ਕੇ ਸੌਣ ਦੇ ਨਾਲ ਲਾਭ ਮਿਲਦਾ ਹੈ ਤੇ ਅਗਲੇ ਦਿਨ ਸਵੇਰੇ ਉੱਠ ਕੇ ਇਸ ਸੰਧੂਰ ਨੂੰ ਹਨੂਮਾਨ ਜੀ ਨੂੰ ਅਰਪਿਤ ਕਰ ਦਿਓ ਮੰਨਿਆ ਜਾਂਦਾ ਹੈ ਕਿ ਇਹ ਉਪਾਕਰਨ ਦੇ ਨਾਲ ਮੰਗਲ ਦੋਸ਼ ਦੂਰ ਹੁੰਦਾ ਹੈ ਤੇ ਕਾਰਜ ਖੇਤਰ ਦੇ ਵਿੱਚ ਵੀ ਤਰੱਕੀ ਮਿਲਦੀ ਹੈ ਇਸ ਤੋਂ ਇਲਾਵਾ ਮੂਲੀ ਜਦ ਜਨਮ ਪੱਤਰੀ ਵਿੱਚ ਰਾਹੁ ਕੁੰਡਲੀ ਦੇ 5ਵੇਂ ਘਰ ਵਿੱਚ ਹੋਵੇ ਤੇ ਸੰਤਾਨ ਸੁਖ ਵਿੱਚ ਮੁਸ਼ਕਲ ਆ ਰਹੀ ਹੋਵੇ ਤਾਂ ਇਹੋ ਜੇ ਸਥਿਤੀ ਵਿੱਚ 40 ਦਿਨਾਂ ਤੱਕ ਪੰਜ ਮੂਲੀਆਂ ਪਤਨੀ ਦੇ ਸਰਾਣੀ ਰੱਖੋ ਤੇ ਸਵੇਰੇ ਮੂਲੀ ਨੂੰ ਸ਼ਿਵ ਮੰਦਿਰ 'ਚ ਰੱਖ ਦਿਓ ਇਸ ਨਾਲ ਸੰਤਾਨ ਪ੍ਰਾਪਤੀ ਦੀ ਸੰਭਾਵਨਾ ਵਧੇਗੀ ਤੇ ਇਸ ਉਪਾਅ ਨਾਲ ਜਿਹੜੇ ਡਰਾਉਣੇ ਸੁਪਨੇ ਆਉਂਦੇ ਆ ਨਾ ਉਹ ਵੀ ਬੰਦ ਹੋ ਜਾਂਦੇ ਨੇ ਸੋ ਇਸੇ ਤਰ੍ਹਾਂ ਇਤਰਜਾ ਫੁੱਲ ਸੌਣ ਤੋਂ ਪਹਿਲਾਂ ਸਰਾਣੇ ਦੇ ਥੱਲੇ ਸੁਗੰਧ ਵਾਲੇ ਫੁੱਲ ਰੱਖਣੇ ਚਾਹੀਦੇ ਹਨ ਜੇਕਰ ਫੁੱਲ ਨਾ ਵੀ ਹੋਣ ਤਾਂ ਇੱਕ ਸਾਫ਼ ਕੱਪੜੇ ਤੇ ਇਤਰ ਲਗਾ ਕੇ ਸਰਾਣੇ ਥੱਲੇ ਰੱਖ ਲਓ ਇਸ ਨਾਲ ਸ਼ੁਕਰ ਦਾ ਪ੍ਰਭਾਵ ਵਧਦਾ ਹੈ ਤੇ ਨੀਂਦ ਵੀ ਚੰਗੀ ਆਉਂਦੀ ਹੈ ਤੇ ਮਾਨਸਿਕ ਤਣਾਅ ਵੀ ਘਟ ਹੁੰਦਾ ਹੈ ਤੇ ਵਿਚਾਰਾਂ ਵਿੱਚ ਰੁਮਾਂਜ ਵਧਦਾ ਹੈ ਇਹ ਵਿਅੋਹ ਤਾਂ ਜੀਵਨ ਨੂੰ ਆਨੰਦਪੂਰਨ ਬਣਾਉਂਦਾ ਹੈ ਤੇ ਕਾਰਜ ਖੇਤਰ ਵਿੱਚ ਵੀ ਵਾਧਾ ਦਿੰਦਾ ਹੈ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਮੋਰ ਦੇ ਖੰਭਾਂ ਦੀ ਮੋਰ ਦੇ ਖੰਭਾਂ ਨੂੰ ਘਰ ਲਈ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਇਸ ਨੂੰ ਘਰ ਦੇ ਵਿੱਚ ਰੱਖਣ ਦੇ ਨਾਲ ਵਿਅਕਤੀ ਨੂੰ ਆਰਥਿਕ ਕਈ ਤਰ੍ਹਾਂ ਦੇ ਆਰਥਿਕ ਲਾਭ ਹੁੰਦੇ ਨੇ ਜੋਤਿਸ਼ ਸ਼ਾਸਤਰ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਸੌਂਦੇ ਸਮੇਂ ਸਰਾਣੇ ਦੇ ਥੱਲੇ ਮੋਰ ਦੇ ਖੰਭ ਰੱਖਦੇ ਹੋ ਤਾਂ ਜ਼ਿੰਦਗੀ ਦੇ ਵਿੱਚ ਧਨ ਨਾਲ ਜੁੜੀਆਂ ਸਾਰੀਆਂ ਮੁਸ਼ਕਲਾਂ ਦੂਰ ਹੋਣ ਲੱਗਦੀਆਂ ਹਨ ਤੇ ਵਿਅਕਤੀ ਦੀ ਕਿਸਮਤ ਹਮੇਸ਼ਾ ਉਸ ਦਾ ਸਾਥ ਦਿੰਦੀ ਹੈ ਸਵੇਰੇ ਉੱਠ ਕੇ ਤੁਸੀਂ ਸ੍ਰੀ ਹਰਿਣੀ ਦੇ ਹੇਠਾਂ ਰੱਖੇ ਮੋਹਰ ਦੇ ਖੰਭ ਦੇ ਦਰਸ਼ਨ ਜ਼ਰੂਰ ਕਰੋ ਜਿਸ ਨਾਲ ਤੁਹਾਨੂੰ ਲਾਭ ਮਿਲੇਗਾ ਤੇ ਸਕਾਰਾਤਮਕ ਊਚਾ ਦੀ ਪ੍ਰਾਪਤੀ ਵੀ ਹੋਵੇਗੀ ਤੇ ਇਸ ਤੋਂ ਇਲਾਵਾ ਤુલਸੀ ਦੇ ਪੱਤੇ Hindu ਧਰਮ ਦੇ ਵਿੱਚ ਤુલਸੀ ਦੇ ਪੱਤਿਆਂ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ ਇਹਨਾਂ ਦਾ ਇਸਤੇਮਾਲ ਕਈ ਦਵਾਈਆਂ ਦੇ ਰੂਪ ਦੇ ਵਿੱਚ ਵੀ ਕੀਤਾ ਜਾਂਦਾ ਹੈ ਤੇ ਜੋਤਿਸ਼ ਦੇ ਅਨੁਸਾਰ ਜੇਕਰ ਤੁਸੀਂ ਸੌਂਦੇ ਸਮੇਂ ਆਪਣੇ ਸਰਹਾਨੇ ਤુલਸੀ ਦੇ ਪੱਤੇ ਰੱਖਦੇ ਹੋ ਤਾਂ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ ਤੇ ਤੁਹਾਡਾ ਮਨ ਕੰਮਾਂ ਦੇ ਵਿੱਚ ਵੀ ਲੱਗਦਾ ਹੈ ਸਵੇਰੇ ਉੱਠ ਕੇ ਜੇਕਰ ਤੁਸੀਂ ਤુલਸੀ ਦੇ ਪੱਤੇ ਖਾ ਲਵੋਗੇ ਤਾਂ ਨਕਾਰਾਤਮਕ ਊਰਜਾ ਤੋਂ ਛੁਟਕਾਰਾ ਮਿਲੇਗਾ ਤੇ ਧਨ ਦੇ ਵਿੱਚ ਵਾਧਾ ਵੀ ਹੋਵੇਗਾ ਪਰ ਕਦੇ ਵੀ ਸੂਰਜ ਛਿਪਣ ਤੋਂ ਬਾਅਦ ਤુલਸੀ ਦੇ ਪੱਤੇ ਨੂੰ ਤੋੜਨਾ ਨਹੀਂ ਚਾਹੀਦਾ ਇਸ ਤੋਂ ਇਲਾਵਾ ਹਲਦੀ ਦੀ ਗੰਢ ਹਲਦੀ ਦੀ ਗੰਢ ਜੋਤਿਸ਼ ਸ਼ਾਸਤਰ ਦੇ ਵਿੱਚ ਬ੍ਰਹਸਪਤੀ ਗ੍ਰਹਿ ਦਾ ਕਾਰਕ ਮੰਨੀ ਜਾਂਦੀ ਹੈ ਤੇ ਇਸ ਨੂੰ ਕਿਸਮਤ, ਮਾਨ ਸਨਮਾਨ, ਧਨ ਖੁਸ਼ਹਾਲੀ ਤੇ ਵਿਵਹਤਾ ਜੀਵਨ ਦਾ ਕਾਰਕ ਗ੍ਰਹਿ ਮੰਨਿਆ ਗਿਆ ਹੈ ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਬ੍ਰਹਸਪਤੀ ਗ੍ਰਹਿ ਕਮਜ਼ੋਰ ਹੈ ਤਾਂ ਸੌਂਦੇ ਸਮੇਂ ਆਪਣੇ ਸਹਰਾਣੇ ਥੱਲੇ ਪੀਲੇ ਕੱਪੜੇ ਦੇ ਵਿੱਚ ਹਲਦੀ ਦੀ ਗੰਢ ਬੰਨ ਕੇ ਸੌ ਜਾਓ ਇਸ ਤਰ੍ਹਾਂ ਕਰਨ ਦੇ ਨਾਲ ਸ਼ੁਭ ਫਲ ਮਿਲਦਾ ਹੈ ਤੇ ਤੁਹਾਡੇ ਲਈ ਨੌਕਰੀ ਦੇ ਜੋਗ ਵੀ ਬਣਨ ਲੱਗਦੇ ਨੇ ਤੇ ਨੌਕਰੀ ਦੇ ਨਾਲ-ਨਾਲ ਧਨ ਦੇ ਵਿੱਚ ਵਾਅਦਾ ਵੀ ਹੁੰਦਾ ਹੈ। ਤੋਂ ਇਸੇ ਤਰ੍ਹਾਂ ਹੋਣਾ ਸੀ ਜਾਣਦੇ ਹਾਂ ਕਿ ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਭੁੱਲ ਕੇ ਵੀ ਸਰਾਣੀ ਦੇ ਥੱਲੇ ਨਹੀਂ ਰੱਖਣਾ ਚਾਹੀਦਾ ਜਿਸ ਦੇ ਨਾਲ ਮਾਤਾ ਲక్ష్ਮੀ ਸਾਡੇ ਤੋਂ ਨਾਰਾਜ਼ ਹੋ ਜਾਂਦੀ ਹੈ। ਸਭ ਤੋਂ ਪਹਿਲੀ ਚੀਜ਼ ਪਰਸ ਕਿਸੇ ਵੀ ਵਿਅਕਤੀ ਨੂੰ ਆਪਣੇ ਸਿਰਹਾਣੇ ਦੇ ਥੱਲੇ ਪਰਸ ਰੱਖ ਕੇ ਨਹੀਂ ਸੌਣਾ ਚਾਹੀਦਾ ਪਰਸ ਦੇ ਵਿੱਚ ਮਾਤਾ ਲక్ష్ਮੀ ਜੀ ਦਾ ਵਾਸ ਹੁੰਦਾ ਹੈ ਤੇ ਇਸ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਣ ਦੇ ਨਾਲ ਮਾਤਾ ਲక్ష్ਮੀ ਨਾਰਾਜ਼ ਹੋ ਜਾਂਦੀ ਹੈ ਤੇ ਮਾਤਾ ਲక్ష్ਮੀ ਦਾ ਸਤਾਨ ਤੇ ਜੋਰੀ ਦੇ ਵਿੱਚ ਹੁੰਦਾ ਹੈ ਇਸ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਣ ਦੇ ਨਾਲ ਬੇਵਜਾ ਦੇ ਖਰਚੇ ਵਧਣ ਲੱਗਦੇ ਹਨ ਤੇ ਪਰਿਵਾਰ ਦੇ ਵਿੱਚ ਪਿਆਰ ਘਟ ਹੁੰਦਾ ਹੈ ਤੇ ਦੂਸਰੀ ਚੀਜ਼ ਘੜੀ ਸਰਾਣੇ ਥੱਲੇ ਘੜੀ ਰੱਖ ਕੇ ਸੌਣ ਦੇ ਨਾਲ ਨੀਂਦ ਵਿੱਚ ਕਮੀ ਹੁੰਦੀ ਹੈ ਤੇ ਇਸ ਤੋਂ ਇਲਾਵਾ ਅੱਜ ਕੱਲ ਬਹੁਤ ਸਾਰੇ ਲੋਕ ਇਲੈਕਟ੍ਰੋਨਿਕ ਘੜੀਆਂ ਵੀ ਵਰਤਦੇ ਹਨ ਇਹਨਾਂ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਵਿਅਕਤੀ ਦੇ ਦਿਮਾਗ ਤੇ ਦਿਲ ਤੇ ਗੁਰਾ ਪ੍ਰਭਾਵ ਪਾ ਸਕਦੀਆਂ ਨੇ ਇਹਨਾਂ ਤਰੰਗਾਂ ਦੇ ਨਾਲ ਬੈਡਰੂਮ ਦੇ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਸਕਦਾ ਤੇ ਜਿਸ ਦੇ ਨਾਲ ਮਨ ਦੇ ਵਿੱਚ ਅਸ਼ਾਂਤੀ ਤੇ ਤਣਾਅ ਪੈਦਾ ਹੋਣ ਲੱਗਦਾ ਹੈ ਤੇ ਇਸ ਤੋਂ ਇਲਾਵਾ ਕਿਤਾਬ ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਰਾਤ ਨੂੰ ਸੌਂਦੇ ਸਮੇਂ ਕਿਤਾਬ ਪੜਨ ਦਾ ਬਹੁਤ ਸ਼ੌਕ ਹੁੰਦਾ ਹੈ ਤੇ ਕਈ ਵਾਰ ਅਸੀਂ ਕਿਤਾਬ ਪੜਦੇ-ਪੜਦੇ ਹੀ ਸੌਂ ਜਾਂਦੇ ਹਾਂ ਮੰਨਿਆ ਜਾਂਦਾ ਹੈ ਕਿ ਇਸ ਨਾਲ ਘਰ ਦੇ ਵਿੱਚ ਨਕਾਰਾਤਮਕ ਊਰਜਾ ਵੱਧਦੀ ਹੈ ਤੇ ਵਿਅਕਤੀ ਦੀ ਸਿਹਤ ਤੇ ਵੀ ਬੁਰਾ ਅਸਰ ਪੈਂਦਾ ਹੈ ਅਖਬਾਰ ਕਿਤਾਬਾਂ ਤੇ ਮੈਗਜ਼ੀਨ ਨੂੰ ਬੁੱਧਿਕ ਰਹਿਣ ਦੇ ਨਾਲ ਸੰਬੰਧਿਤ ਮੰਨੇ ਜਾਂਦੇ ਨੇ ਇਸ ਤਰ੍ਹਾਂ ਜੇਕਰ ਕਿਸੇ ਵਿਅਕਤੀ ਤੇ ਬੁੱਧ ਦਾ ਪ੍ਰਭਾਵ ਵਧੇਗਾ ਤੇ ਇਸ ਨਾਲ ਮੁੱద్ధి ਦੇ ਨਾਲ ਕੈਰੀਅਰ ਤੇ ਵੀ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ ਇਸ ਤੋਂ ਇਲਾਵਾ ਗਹਿਣੇ ਗਹਿਣਿਆਂ ਨੂੰ ਵੀ ਧੰਦੀ ਤਰ੍ਹਾਂ ਸੁਰੱਖਿਅਤ ਸਥਾਨ ਤੇ ਹੀ ਰੱਖਣਾ ਚਾਹੀਦਾ ਹੈ ਨਾ ਕਿ ਪਲੰਗ ਤੇ ਜਾਂ ਫਿਰ ਸਰਾਣੇ ਥੱਲੇ ਸਰਾਣੇ ਦੇ ਥੱਲੇ ਰੱਖੇ ਗਏ ਗਹਿਣਿਆਂ ਦੀ ਨਾਜ਼ਿੰਦਗੀ ਦੇ ਵਿੱਚ ਅਸ਼ੁਭਤਾ ਤੇ ਮੁਸ਼ਕਲਾਂ ਆ ਸਕਦੀਆਂ ਹਨ ਇਸ ਲਈ ਜਦ ਵੀ ਤੁਸੀਂ ਬਿਸਤਰ ਤੇ ਜਾਓ ਤਾਂ ਆਪਣੀਆਂ ਗਹਿਣੀਆਂ ਨੂੰ ਅਲਮਾਰੀ ਜਾਂ ਕਿਸੇ ਦੂਜੇ ਸੁਰੱਖਿਅਤ ਸਥਾਨ ਤੇ ਹੀ ਰੱਖ ਕੇ ਜਾਓ ਸੋ ਇਸੇ ਤਰ੍ਹਾਂ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੇ ਛੋਟੇ ਉਪਾਅ ਕਿ째 ਕਰ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਗਰੀਬੀ ਇਹ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਹੈ ਤਾਂ ਰਾਤ ਨੂੰ ਸੌਣ ਦੇ ਸਮੇਂ ਇਹ ਕੁਝ ਉਪਾਅ ਨੇ ਜਿਹੜੇ ਸਾਨੂੰ ਜ਼ਰੂਰ ਕਰਨੇ ਚਾਹੀਦੇ ਨੇ ਰਾਤ ਨੂੰ ਸੌਂ ਸੌਣ ਦੇ ਸਮੇਂ ਜੇਕਰ ਅਸੀਂ ਸਹਰਾਣੇ ਦੇ ਥੱਲੇ ਰੱਖ ਕੇ ਇਹ ਚੀਜ਼ ਨੂੰ ਅਸੀਂ ਸੌ ਜਾਂਦੇ ਆ ਤਾਂ ਪੈਸਾ ਚੁੰਬਕ ਦੇ ਵਾਂਗ ਖਿੱਚਿਆ ਆਉਂਦਾ ਹੈ ਤੇ ਜਿਸ ਦੇ ਨਾਲ ਸਾਡੀ ਸੂਰਜ ਵਾਂਗੂੰ ਚਮਕ ਸਕਦੀ ਹੈ ਕਿਸਮਤ ਸੋ ਇਹ ਵੀਡੀਓ ਨੂੰ ਤੁਸੀਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਪਹਿਲੀ ਵਾਰ ਆਏ ਹੋ ਸਾਡੇ ਚੈਨਲ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੇਕਰ ਤੁਹਾਨੂੰ ਸਾਡੀਆਂ ਇਸ ਤਰੀਕੇ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਸ਼ੇਅਰ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ